ਜੀ ਦੇ ਰੋ 24 ਪੰਜਾਬ ਨਿਊਜ਼ ਚੈਨਲ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਦੇ ਕੇ ਨਿਵਾਜੇ ਜਾ ਰਹੇ ਹਨ ਜਿਸ ਦੇ ਤਹਿਤ ਨਾਬਾ ਮਾਰਕੀਟ ਕਮੇਟੀ ਦੇ ਚੇਅਰਮੈਨ ਗਰਦੀਪ ਸਿੰਘ ਟਵਾਣਾ ਨੂੰ ਚੇਅਰਮੈਨ ਦੀ ਅਹੁਦੇ ਲੇਕਿਨ ਨਿਵਾਜੇ ਅੱਜ ਪੁਸ਼ੀ ਦੇ ਮੌਕੇ ਹਲਕਾ ਵਿਧਾਇਕ ਗਰਦੀਪ ਸਿੰਘ ਦੇਮਾਨ ਪਹੁੰਚੇ ਪੰਜਾਬ ਦੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਰਿਆਂ ਤੋਂ ਇਲਾਵਾ ਪਾਰਟੀ ਵਰਕਰ ਮੌਜੂਦ ਰਹੇ ਇਸ ਤਵੇਂ ਮਾਰਕੀਟ ਕਮੇਟੀ ਦੇ ਵਿੱਚ ਤਸਵੀਰਾਂ ਵੀ ਦੇਖ ਸਕਦੇ ਹੋ ਹਰਚੰਦ ਸਿੰਘ ਮਾਰਕੀਟ ਕਮੇਟੀ ਚੇਅਰਮੈਨ ਪਹੁੰਚੇ ਹਨ ਅਤੇ ਇਸ ਮੌਕੇ ਤੇ ਉਹਨਾਂ ਦਾ ਪਰ ਮਸਵਾਕਤ ਕੀਤੇ ਜਾ ਰਹੇ ਹਨ ਜਿਨ੍ਹਾਂ ਨੇ ਮਾਨੇ ਚੇਰਮਨ ਉਹਦੇ ਦੇ ਕੇ ਨਵਾਜਿਆ ਜਾ ਰਿਹਾ ਇਸ ਮੌਕੇ ਹਲਕਾ ਵੀ ਦੇ ਕੇ ਮਾਨੇ ਕਾਕੀ ਪਾਰਟੀ ਦੇ ਜਾਰੂ ਵਰਕਰ ਨੂੰ ਮੌਕਾ ਦੇ ਰਹੇ ਹਨ ਇਸ ਮੌਕੇ ਤੇ ਪੰਜਾਬ ਵਿੱਚ ਮੰਡੀਕਰਨ ਬੋਰਡ ਦੇ ਚੇਰਮਨ ਨੂੰ ਹਰਚੰਦ ਸਿੰਘ ਵਰਸਟ ਨੂੰ ਕਿਹਾ ਪੰਜਾਬ ਮੰਡੀਆਂ ਵਿੱਚ ਸੁੱਕੀ ਫਸਲ ਲੈ ਕੇ ਆਉਣ 24 ਘੰਟੇ ਅੰਦਰ ਉਹਨਾਂ ਤੋਲੇ ਜਾਵੇਗਾ ਤਸਵੀਰਾਂ ਵਿੱਚ ਦੇਖ ਸਕਦੇ ਹੋ ਮਹਾਰਾਜੀ ਦੀ ਹਜ਼ੂਰੀ ਦੇ ਓਟਾ ਅਸਰੇ ਲੈ ਜਾ ਰਹੇ ਹਨ ਅਤੇ ਸੱਚੇ ਪਾਤਸ਼ਾਹ ਦੇ ਅਗੇ ਅਰਦਾਸ ਕੀਤੀ ਜਾ ਰਹੀ ਹੈ ਕਿਉਂਕਿ ਨਵੀਂ ਪਾਰੀ ਸ਼ੁਰੂਆਤ ਮਾਰਕੀਟ ਕਮੇਟੀ ਦੀ ਚੇਅਰਮੈਨੀ ਵੱਲੋਂ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਮਹਾਰਾਜੀ ਬਾਣੀ ਦੇ ਉਪਰਗ੍ਰਹਣ ਕੀਤੇ ਜਾ ਰਹੇ ਹਨ ਅਤੇ ਉਹਨਾਂ ਤੋਂ ਅਰਦਾਸ ਕਰਕੇ ਅੱਗੇ ਦੀ ਜੋ ਮਾਰਕੀਟ ਕਮੇਟੀ ਦੀ ਚੇਅਰਮੈਨੀ ਹੈਤਾਜ ਪੂਰੀ ਕੀਤੀ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਹਰਦੇਵ ਸਿੰਘ ਮਾਣ ਅਤੇ ਇਸ ਮੌਕੇ ਤੇ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਵਰਸੜ ਤੇ ਨਵੇਂ ਨੁਕਜਿਤ ਹੋਏ ਮਾਰਕੀਟ ਕਮੇਟੀ ਦੇ ਆਪ ਦੇ ਬੁਨੇ ਚੇਅਰਮੈਨ ਗੁਰਦੀਪ ਸਿੰਘ ਟਵਾਣ ਆਓ ਸੁਣ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਤਸਵੀਰਾਂ ਵਿੱਚ ਦੇਖ ਸਕਦੇ ਹੋ ਗੁਰੂ ਮਹਾਰਾਜ ਸ੍ਰੀ ਗੁਰਬਖਸ਼ ਸਾਹਿਬ ਜੀ ਦੀ ਹਜ਼ੂਰੀ ਦੇ ਓਟਾਸਰੇ ਲਈ ਜਾ ਰਹੇ ਹਨ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ ਆਓ ਸੁਣ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਰਿਪੋਰਟ ਗੁਰਪ੍ਰੀਤ ਸਿੰਘ ਬਾਰਸਟ ਨਾਬਤ ਸਤਿ ਸ੍ਰੀ ਅਕਾਲ ਭਰ ਬਿਤਰੇ ਨੇ ਸਾਥੀ ਤੇਜਿੰਦਰ ਕੌਰ ਜੀ ਜੋ ਪਿਛਲੇ ਸਮੇਂ ਪੰਜ ਸਾਲ ਮੇਕਰੀ ਸਤਿ ਦਰਨ ਦਰ ਕਰੀ ਵਾਹਿਗੁਰੂ ਕੇ ਬਹੁਤ ਮਹਾਨ ਇੱਕ ਮਿੰਟ ਜੀ ਇੱਕ ਮਿੰਟ ਜੀ ਇੱਕ ਮਿੰਟ ਇੱਕ ਮਿੰਟ ਖੋਲ ਜਿਓ ਸਾਹਮਣੇ ਦੇਖਿਓ ਜੀ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਸਿੱਧੀ ਕਰੋ ਜੀ ਸਿੱਧੀ ਕਰੋ ਖੋਲ ਦਿਓ ਭਾਜੀ ਖੋਲ ਦਿਓ ਔਰ ਚੇਰਮੈਨ ਸ਼ਹਿਵਾ ਮਿਲੀ ਹੈ ਅੱਜ ਸ਼ੁਕਰਾਨੇ ਵਿੱਚੋਂ ਗੁਰੂ ਮਹਾਰਾਜ ਦਾ ਉਤਰਾਸਕਾ ਲਿਆ ਗਿਆ ਇਸ ਖੁਸ਼ੀ ਦੇ ਪਲ ਦੇ ਵਿੱਚ ਜਿੱਥੇ ਪਰਿਵਾਰ ਸਾਰਾ ਸ਼ਾਮਲ ਹੈ ਇਸ ਤੋਂ ਇਲਾਵਾ ਸਾਡੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ ਸਰਦਾਰ ਹਰਜਨ ਸਿੰਘ ਜਰਖੜ ਸਾਹਿਬ ਚੇਰਮੈਨ ਮੰਡੀ ਬੋਰਡ ਪੰਜਾਬ ਜਦੋਂ ਆਮ ਆਦਮੀ ਪਾਰਟੀ ਵੱਲੋਂ ਮਾਰਕੀਟ ਕਮੇਟੀ ਦੇ ਲਾਭਾ ਦੇ ਚੇਰਮੈਨ ਗੁਰਦੀਪ ਸਿੰਘ ਤੇਵਾਣਾ ਜੀ ਨੂੰ ਬੁਲਾਇਆ ਗਿਆ मैं इस मौके से सारे परिवार को सरदार गुरदीप सिंह जी को बहुत बहुत बधाई देना ਦੀ ਧੰਨਵਾਦ ਸਾਰਾ ਬਹੁਤ ਬਹੁਤ ਧੰਨਵਾਦ ਜਦ ਕੰਮ ਲੈ ਕੇ ਕਮੇਟੀ ਵਾਲੇ ਇੱਧਰ ਦੇਖੋ ਜੀ ਵੀਰ ਸਾਹਿਬ ਇੱਧਰ ਦੇਖੋ ਕਮਣਾ ਸਾਹਿਬ ਇੱਧਰ ਦੇਖੋ ਥੈਂਕ ਯੂ ਕਮੈਂਟ ਦੀ ਕਮੈਂਟ ਦੀ ਕਮੈਂਟ ਰਾਜ ਆ ਜਾਓ ਐਮ ਐਲ ਸਾਹਿਬ ਤਾਂ ਇੱਧਰ ਦੇਖਿਓ ਜੀ ਐਮ ਐਲ ਸਾਹਿਬ ਉੱਪਰ ਮੜਾ ਜਾਓ ਤੋਂ ਭਾਈਆ ਬਹੁਤ ਬਹੁਤ ਵਧਾਈਆਂ ਖਾਣਾ ਪੈਣਾ ਆ ਵੀ ਆਵੇ ਕਰ ਬਹੁਤ ਬਹੁਤ ਬਲੋਈ ਜੀ ਸੱਚਾ ਬਹੁਤ ਕਰ ਲਓ ਜੀ ਪਾਓ ਪਾਓ ਆ ਜੀ ਆ ਰਹੇ ਬ੍ਰੋ ਪਰਛਟਾ ਜੀ ਆਦੇ ਉਹਦਾ ਨਾਮ ਤੋਂ ਲਈਏ ਮੈਂ ਬਹੁਤ ਧੰਨਵਾਦ ਕਰਦਾ ਸਾਡੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਸਿੱਧੀ ਮਾਨ ਦਾ ਮਨੀਸ਼ ਸੋਧਿਆ ਜੀ ਦਾ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਰਾਜ ਸਭਾ ਮੈਂਬਰ ਸਦੀ ਪਾਰਟੀ ਜੀ ਦਾ ਹਰਜਨ ਸਿੰਘ ਬਰਸਲ ਜੀ ਦਾ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ ਔਰ ਵਿਸ਼ੇਸ਼ ਧੰਨਵਾਦ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇ ਪਾਂਜੀ ਦਾ ਜੀਨਾਂ ਨੇ ਮੈਨੂੰ ਮਾਰਕੀਟ ਕਮੇਟੀ ਨਾਪਾ ਦਾ ਚੇਅਰਮੈਨ ਲਗਾਇਆ ਬਹੁਤ ਬਹੁਤ ਇਹਨਾਂ ਦਾ ਮੈਂ ਦਿਲ ਦੀਆਂ ਗੱਲਾਂ ਨਹੀਂ ਕਿ ਉਹ ਧੰਨਵਾਦ ਕਰਦਾ ਜੀ ਮੈਂ 2014 ਕਿਉਂ 13 ਦੇ ਲਾਸਟ ਤੇ 14 ਚ ਮੈਂ ਆਮ ਆਦਮੀ ਪਾਰਟੀ ਚ ਲੱਗਿਆ ਸੀ ਜੀ ਅਸੀਂ ਸਾਰਿਆਂ ਨੇ ਮਾਨ ਸਾਹਿਬ ਅਸੀਂ ਇਕੱਠਿਆਂ ਨੇ ਵਰਕ ਕੀਤਾ ਆਮ ਆਦਮੀ ਪਾਰਟੀ ਚ ਚਲੋ ਮੈਂ ਧੰਨਵਾਦ ਕਰਦੀ ਹਾਂ ਜੀ ਆਮ ਆਦਮੀ ਪਾਰਟੀ ਨੇ ਮੈਨੂੰ ਇੱਕ ਵਾਰ ਨਹੀਂ 2015 ਦੇ ਵਿੱਚ youth wing ਦਾ ਪ੍ਰਧਾਨ ਫਲਿਆੜਾ ਦਾ ਲਗਾਇਆ ਜੀ ਫਿਰ 2021 ਚ ਮਾਨ ਸਾਹਿਬ ਨੇ ਮੇਰਾ ਨਾਮ ਕਮੈਂਡ ਕਰਿਆ ਮੈਂ ਵਾਈਸ ਪ੍ਰੈਜ਼ੀਡੈਂਟ youth wing ਦਾ ਲੱਗਿਆ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੇ ਲੱਗੇ ਜੀ ਉਸ ਤੋਂ ਬਾਅਦ ਮੈਂ ਕਿਸਾਨ ਵਿੰਗ ਦਾ ਫੇਰ ਮੈਂ ਮਾਨ ਸਾਹਿਬ ਨੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਬਣਾਇਆ ਤੇ ਹੁਣ ਇਹਨਾਂ ਨੇ ਸਾਰਿਆਂ ਨੇ ਮੇਰਾ ਨਾਮ ਤੇ ਐਮਐਲਏ ਸਾਹਿਬ ਨੇ ਬਰਸਲ ਸਾਹਿਬ ਨੇ ਰਿਕਮੈਂਡ ਕੀਤਾ ਤੇ ਸ਼੍ਰੀ ਕੇਤੀਵਾਲ ਸਾਹਿਬ ਨੇ ਭਵਨਪ੍ਰਾਨ ਜੀ ਨੇ ਸੁਨੀਲ ਸੁਸੋਦੀਆ ਜੀ ਨੇ ਐਮਐਨਓ ਚੇਅਰਮੈਨ ਮਾਰਕੀਟ ਕਮੇਟੀ ਨਬਰ ਮੰਡੀ ਦੇ ਦੇਖੋ ਜੀ ਹਲੇ ਤਾਂ ਸਫਾਈਆਂ ਦਾ ਹੈਗਾ ਜੀ ਜੋ ਪ੍ਰਬੰਧ ਪੂਰੇ ਨੇ ਮੰਡੀ ਦੀ ਸਫਾਈ ਚੱਲ ਰਹੀ ਹੈ ਮੰਡੀ ਚ ਜੋ ਜੋ ਵੀ ਪਾਣੀ ਦਾ ਪ੍ਰਬੰਧ ਹੈ ਇਹਨੂੰ ਪ੍ਰੋਪਰ ਹੋ ਰਿਹਾ ਜੀ ਕੋਈ ਦਿੱਕਤ ਨਹੀਂ ਆਉਣ ਵਿੱਚ ਕੋਈ ਆੜਤੀਆਂ ਨਾਲ ਮੇਰੀ ਚਲੋ ਪ੍ਰੋਪਰ ਮੀਟਿੰਗ ਤਾਂ ਨਹੀਂ ਹੋਈ ਗੱਲਬਾਤ ਹੁੰਦੀ ਰਹਦੀ ਹੈ ਜੋ ਜੋ ਵੀ ਉਹਨਾਂ ਦੇ ਮਸਲੇ ਨੇ ਜਰੂਰ ਹੱਲਾਂ ਦਿੱਤੀ ਰਲ ਮਿਲ ਕੇ ਆਵਾਜ਼ ਦਿੱਤਾ ਕਿ ਬਲੋਕਰ ਜਿਹੜੇ ਪਾਰਟੀ ਕਹਿੰਦੀ ਆਮਦਾਰਾਂ ਦੇ ਮੈਂਬਰ ਨੂੰ ਧਾਰੂ ਵਰਕਰਾਂ ਨੂੰ ਮੌਕਾ ਦਿੱਤਾ ਜਾਊਗਾ ਨਾ ਬਿਲਕੁਲ ਜੀ ਬਿਲਕੁਲ ਉਦਾਂ ਹੀ ਹੋਇਆ ਜੀ ਮੈਂ ਸਾਹਮਣਾ ਮੈਂ ਕਿਸੇ ਹੋਰ ਪਾਰਟੀ 'ਚ ਹੁੰਦਾ ਮੈਂ ਨੇੜੇ ਤੇਰੇ ਵੀ ਇਹ ਕੁਰਸੀ ਤੇ ਆਉਣਾ ਨਹੀਂ ਸੀਗਾ ਜਿੱਤ ਕਿਉਂਕਿ ਮੇਰੇ ਕੋਲ ਵੱਡੀਆਂ ਗੱਡੀਆਂ ਕੋਈ ਜ਼ਿਆਦਾ ਪੈਸਾ ਨਹੀਂ ਸੀਗਾ ਜੀ ਉਹਨਾਂ 'ਚ ਕਲਚਰ ਹੋਰ ਚੱਲਦਾ ਹੈ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਤਰ੍ਹਾਂ ਦੇ ਧੀਆ ਕੁੱਤਾਂ ਨੂੰ ਮੌਕਾ ਦਿੰਦੀ ਹੈ ਤਾਂ ਮੈਂ ਫੇਰ ਤੁਹਾਨੂੰ ਬਤਨ ਕਰਦਾ ਹਾਂ ਜਨਪਾਤ ਇਧਰ ਮਾਰਕੀਟ ਕਮੇਟੀ ਨਾਬਾ ਦੇ ਨਵੇਂ ਚੇਅਰਮੈਨ ਸਾਡੇ ਬਹੁਤ ਹੀ ਪੁਰਾਣੇ ਸਕੱਤਰ ਸਾਹਿਬ ਵੀ ਮੇਰੇ ਛੋਟੇ ਵੀਰ ਸਰਦਾਰ ਗੁਰਦੀਪ ਸਿੰਘ ਜਵਾਣਾ ਜਿਹੜੇ ਕਿ ਲੰਮੇ ਸਮੇਂ ਤੋਂ ਜਨਮਨੀ ਪਾਰਟੀ ਨਾਲ ਜੁੜੇ ਹੋਏ ਨੇ ਕਿੱਥੀ ਬੜੀ ਦਾ ਕੰਮ ਕਰਦੇ ਨੇ ਵਲੰਟੀਅਰ ਨੇ ਅਲੱਗ-ਅਲੱਗ ਉਦਦੇ ਕੰਮ ਕੀਤਾ ਆ ਜੀ ਪਤਾਲੇ ਚੇਰਮੈਨ ਮਾਰਕੀਟ ਕਮੇਟੀ ਨਾਭਾ ਅੱਜ ਦੇ ਇਸ ਖਾਸ ਮੌਕੇ ਹਰ ਇੱਕ ਵਰਸਨ ਸਾਹਿਬ ਜਿਹੜੇ ਕਿ ਚੇਰਮੈਨ ਨੇ ਪੰਜਾਬ ਅਲੀ ਬੋਰਡ ਦੇ ਵਿਸ਼ੇਸ਼ਤਾ ਉੱਤੇ ਪਹੁੰਚਿਆ ਮੈਂ ਧੰਨਵਾਦ ਕਰਨਾ ਚਾਹੁੰਦਾ ਅਭਿਨ ਕੇਜੀਬਾਲ ਦੀ ਮੁਖੰਦੀ ਪੰਜਾਬ ਸਰਕਾਰ ਤੋਂ ਆਤਮਾਨੁਭੀ ਨਿਸ਼ਚਿਤਿਆ ਜੀ ਸਾਰਿਆਂ ਦਾ ਕਿ ਬਹੁਤ ਹੀ ਇੱਕ ਕਾਬਲ ਖੂਨ ਖਾਰ ਔਰ ਜ਼ਮੀਨ ਨਾਲ ਜੁੜਿਆ ਇੱਕ ਵਲੰਟੀਅਰ ਜਿਹੜਾ ਉਹਨਾਂ ਨੂੰ ਇਹ ਪੋੜਾ ਦੇਖ ਕੇ ਨਾਲ ਬਹੁਤ ਵੱਡਾ ਮਾਨ ਸਤ ਕਾਂਤ ਦਤ ਪਰ ਮੈਂ ਵਿਸ਼ਵਾਸ ਦੋਨਾਂ ਨਾਭਾ ਦੀ ਲਾਣਾ ਮੰਡੀ ਦੇ ਸਾਰੇ ਜਨਅਕੀਆ ਭਾਈਚਾਰਾ ਲਗ ਲਗ ਲੇਵਰ ਅ ਬਾਕੀ ਦਿਨੇ ਸਾਰੇ ਜੁੜੇ ਹੋਏ ਨੇ ਮੰਡੀ ਦੇ ਨਾਲ ਕਿ ਤੁਹਾਡੇ ਸਭ ਦੇ ਮਸਲੇ ਜਿਹੜੇ ਆ ਉਹ ਸਮੇਂ ਸਿਰ ਹੱਲ ਹੋਣਗੇ ਔਰ ਕਿਤੇ ਵੀ ਕਿਉਂਕਿ ਨਾਭਾ ਜਿਹੜੀ ਹੈ ਏਸ਼ੀਆ ਦੀ ਦੂਜੀ ਪਠਾਤ ਵੱਡੀ ਮੰਡੀ ਹੈ ਜੀ ਕਿਤੇ ਵੀ ਤੁਹਾਨੂੰ ਮੰਡੀ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਉਂਦੀ ਔਰ ਗੁਰਦੀਪ ਸਿੰਘ ਮਾਨਾ ਸਾਹਿਬ बतौर ਚੇਅਰਮੈਨ ਤੇ ਜਿਹੜਾ ਡਿਊਟੀ ਤੇ ਤਨਾਤ ਰਹਿਣਗੇ ਔਰ ਹਰ ਹਫ਼ਤੇ ਦੀ ਮੀਟਿੰਗ ਜਿਹੜੀ ਅਚੇਪੇ ਕਿਨਾਂ ਕਰਦੇ ਨੇ ਇਸ ਤਰ੍ਹਾਂ ਤੇ ਉਹ ਪਹਿਲਾਂ ਜਿਹੜਾ ਹੈ ਨਾ 플ੋਰ ਵਿੱਚ ਆ ਜੋ ਬਟਾਲਾ ਵਿੱਚ ਜਿਹੜੇ ਹੈਗਾ ਉਹ ਦੇਖੋ ਹਲੇ ਤਾਂ ਕਿਉਂਕਿ ਮੈਂ ਬਿਜ਼ੀ ਸੀ ਪ੍ਰੋਗਰਾਮ ਤੁਸੀਂ ਦੱਸਿਆ ਪਰ ਕਿਤੇ ਵੀ ਅਗਰ ਬੇਅਦਬੀ ਹੁੰਦੀ ਹੈ ਜੀ ਤਾਂ ਸਰਕਾਰ ਬਹੁਤ ਸਖਤ ਹੈ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੇਅਦਬੀ ਕਰਨ ਵਾਲਾ ਨਾ ਤਾਂ ਕਿਸੇ ਧਰਮ ਦਾ ਹੈ ਜੀ ਨਾ ਉਹ ਇਨਸਾਨ ਹੈ ਉਹ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਪਈਗੀ ਅਵੇਦ ਕਰਵਾਤੀ ਕਿਉਂ ਹੀ ਨਿਸ਼ਾਨਾ ਬਣਾਇਆ ਗਿਆ ਡਾਕਟਰ ਦੇਖੋ ਇਹਦੇ ਪਿੱਛੇ ਕੋਈ ਨਾ ਕੋਈ ਚਾਲ ਹੈ ਜੀ ਜਿਹੜੇ ਬਾਰ-ਬਾਰ ਪਹਿਲਾਂ ਵੀ ਪਹਿਲਾਂ ਵੀ ਹੋਈ ਆ ਹੁਣ ਵੀ ਦੁਬਾਰਾ ਹੋਈ ਆ ਤਾਂ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਜਿਹੜਾ ਵੀ ਠੀਮਰਾ ਮੇਕਟਰ ਸਾਹਿਬ ਸਾਡੇ ਜਿਹੜੇ ਨੇ ਸੰਵਿਧਾਨ ਦੇ ਰਚਨ ਹਾਰ ਨੇ ਔਰ ਉਹਨਾਂ ਦਾ ਸੰਵਿਧਾਨ ਜਿਹੜਾ ਹੈ ਜੀ ਅੱਜ ਪੂਰੇ ਦੇਸ਼ ਨੂੰ ਚਲਾ ਰਿਹਾ ਕਾਨੂੰਨ ਨੂੰ ਚਲਾ ਰਿਹਾ ਅਗਰ ਉਹਨਾਂ ਦੇ ਬੁੱਤ ਦੇ ਨਾਲ ਇਦਾਂ ਛੇੜਛਾੜ ਕੋਈ ਹੁੰਦੀ ਆ ਤਾਂ ਬਹੁਤ ਮਾੜੀ ਗੱਲ ਆ ਸਖਤੋ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਮੈਂ ਤਾਂ ਪਹਿਲਾਂ ਕਹਿਆ ਕਿ ਹੰਨਾ ਕਿ ਕਿਤਨੇ ਕਿਤੇ ਕੋਈ ਸਾਜ਼ਿਸ਼ ਹੈ ਜੀ ਔਰ ਇਹਦੀ ਤਹਿਕੀਕਾਤ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜੀ ਜਿਹੜੇ ਇਹਨਾਂ ਨੇ ਕਿਰਮ ਕੀਤੇ ਉਹਨਾਂ ਦੇ ਖਿਲਾਫ ਜਿਹੜੀ ਨਜ਼ਰ ਹਟਾ ਦੇਗੀ ਇਸ ਤਰ੍ਹਾਂ ਦੇਖ ਲਓ ਕਿ ਦੇਖੋ ਮੈਂ ਗੰਤ ਜੀ ਨਾਂ ਤਾਂ ਮੈਂ ਲਾਉਣ ਆਲਾ ਨਾ ਮੈਂ ਹਟਾਉਣ ਆਲਾ ਜੀ ਤੇ ਇਹ ਤਾਂ ਉਹੀ ਦ ਸਾਡੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਗਈਆਂ 31 ਫਰਵਰੀ ਨੂੰ ਅਸੀਂ ਲਾਸਟ ਮੀਟਿੰਗ ਲੈ ਲਈ ਸੀ ਸਾਡੇ ਸਾਰੇ ਮੰਡੀਆਂ ਦੇ ਵਿੱਚ ਪ੍ਰੋਪਰ ਸਫਾਈ ਦੇ ਪ੍ਰਬੰਧ, ਕੰੀਰ ਵਾਲੇ ਸਾਫ-ਸਾਣੀ ਦੇ ਪ੍ਰਬੰਧ, ਬਿਜਲੀ ਦੇ ਪ੍ਰਬੰਧ, ਬੈਠਣ ਵਾਸਤੇ ਛਾਂ ਦੇ ਪ੍ਰਬੰਧ ਔਰ ਹਰ ਪੱਖੋਂ ਸੀ ਮੁਕੰਮਲ ਤਿਆਰੀ ਕਰ ਚੁੱਕੇ ਹਾਂ ਪੂਰੇ ਪੰਜਾਬ ਦੇ ਵਿੱਚ ਐਤਕੀ ਤਣਕ ਦੀ ਜਿਹੜੀ ਝਾੜ ਵੀ ਥੋੜਾ ਜਿਹਾ ਮੈਨੂੰ ਲੱਗਦਾ ਮਹਾਰਾਜ ਦੀ ਕਿਰਪਾ ਹੋਣੀ ਹੈ ਵਧੀਆ ਆਉਣਾ ਅੱਗੇ ਨੂੰ ਵੱਧ ਝਾੜ ਆਉਣ ਦੀ ਉਮੀਦ ਹੈ ਪਰੰਤੂ ਸਾਡੇ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਨੇ ਸਾਡੇ ਸਾਰੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪੋਲੀਟੀਕਲ ਤੌਰ ਤੇ ਅਪਾਇੰਟ ਹੋ ਚੁੱਕੇ ਨੇ ਸਿਕਿਵਲ ਥੋੜੇ ਮੁਕੇ ਰਹਿੰਦੇ ਨੇ ਉਹ ਵੀ ਅਸੀਂ 10-12 ਦਿਨਾਂ ਚ ਕੰਪਲੀਟ ਕਰ ਦਾਂ ਸਾਡਾ ਸਟਾਫ ਹਰ ਜਗ੍ਹਾ ਤਿਆਰ ਸਾਹਿਬ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਕਿਸੇ ਵੀ ਪੱਧਰ ਤੇ ਕੋਈ ਪ੍ਰੋਬਲਮ ਨਾ ਆਵੇ ਸਾਡੇ ਆਰਥਿਕ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ ਸਾਡੇ ਮਜ਼ਦੂਰ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ ਇਸ ਕਰਕੇ ਅਸੀਂ ਸਾਰੇ ਪ੍ਰਬੰਧ ਮੁਕੰਮਲ ਲੈ ਕੇ ਚੱਲ ਰਹੇ ਹਾਂ ਇਸ ਮੌਕੇ ਤੇ ਮੈਂ ਸਾਡੇ ਸਾਰੇ ਆੜਤੀ ਭਰਾਵਾਂ ਨੂੰ ਕਿਸਾਨ ਭਰਾਵਾਂ ਨੂੰ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਗੁਰਦੀਪ ਜਵਾਨਾ ਜੀ ਜਿਹੜੇ ਸਾਡੇ ਨਵੇਂ ਚੇਅਰਮੈਨ ਲੱਗੇ ਨੇ ਇਹਨਾਂ ਨੂੰ ਸਹਿਯੋਗ ਦਿਓ ਤਾਂ ਕਿ ਮੰਡੀ ਦੀ ਡਿਵੈਲਪਮੈਂਟ ਵਾਸਤੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਜੋ ਵੀ ਕੰਮ ਨੇ ਅਗਾਹ ਹੋ ਕੇ ਕਰਾ ਸਕਣ ਔਰ ਸਾਡੇ ਮੈਨੂੰ ਹਰ ਤਰ੍ਹਾਂ ਦਾ ਸਹਿਯੋਗ ਕੋਈ ਖੰਡਾ ਦੀ ਘਾਟ ਨਹੀਂ ਆਉਣੀ ਚਾਹੀਦਾ ਸਾਡੇ ਸਲਕੇ ਦੇ ਮਾਨਯੋਗ ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਉਨਾ ਦੀ ਇੱਕ ਵਾਈ ਦੇ ਵਿੱਚ ਸਾਰੀਆਂ ਸੜਕਾਂ ਦੀ ਮੁਰੰਮਤ ਅਸੀਂ ਕਰਵਾਉਣ ਜਾ ਰਹੇ ਹਾਂ ਜਿਹੜੀਆਂ ਕੋਈ ਨਵੀਆਂ ਬਣਨ ਵਾਲੀਆਂ ਨੇ ਉਹ ਸੜਕਾਂ ਵੀ ਅਸੀਂ ਜਲਦੀ ਬਣਵਾਵਾਂਗੇ ਕਿਉਂਕਿ ਸਾਡਾ ਰੂਰਲ ਡਿਵੈਲਪਮੈਂਟ ਦਾ ਤਕਰੀਬਨ 7.7 ਹਜ਼ਾਰ ਕਰੋੜ ਰੁਪਈਆ ਕੇਂਦਰ ਦੀ ਸਰਕਾਰ ਨੇ ਰੋਕ ਰੱਖਿਆ ਉਹ ਸਾਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਲਦੀ ਆਰਡਰ ਹੋ ਜਾਣੇ ਨੇ ਸਾਨੂੰ ਮਿਲ ਜਾਣਾ ਉਸ ਤੋਂ ਬਾਅਦ ਅਸੀਂ ਸਾਰੇ ਕੰਮ ਚਾਹੇ ਨਵੇਂ ਫੜ ਬਣਨੇ ਨੇ ਛੱਟ ਬਣਨੇ ਨੇ ਜਾਂ ਸੜਕਾਂ ਬਣਨੇ ਨੇ ਸਾਰੀਆਂ ਮੁਕੰਮਲ ਕਰਾਵਾਂਗੇ ਕਿਸਾਨਾਂ ਨੂੰ ਵੀ ਤਰੀਕਾ ਦਿੰਦਿਆਂ ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਦੇ ਆ ਕਿ ਆਪਣਾ ਜਿਹੜਾ ਫਸਲ ਸਹੀ ਮੌਕੇ ਤੇ ਲੈ ਕੇ ਆਓ ਸੁੱਖੀ ਫਸਲ ਲੈ ਕੇ ਆਓ ਤਾਂ ਕਿ ਅੱਗੇ ਕੋਈ ਪ੍ਰੋਬਲਮ ਨਾ ਆਵੇ ਖਣਕੀ ਦਾ ਪ੍ਰੋਬਲਮ ਆਉਂਦੀ ਨਹੀਂ ਝੀਰੇ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਮੈਂ ਕੇਂਦਰ ਸਰਕਾਰ ਨੂੰ ਫੇਰ ਬੇਨਤੀ ਕਰਦਾ ਕਿ ਸਾਡੇ ਸ਼ੈਲਰਾਂ ਦੇ ਵਿੱਚ ਕੇਂਦਰ ਦਾ ਸਮਾਨ ਪਿਆ ਸਾਡੇ ਗੋਦਾਮਾਂ 'ਚ ਕੇਂਦਰ ਦਾ ਸਮਾਨ ਪਿਆ ਚੌਲ ਪਿਆ ਸਾਡੇ ਅਰਥੀ ਭਰਾਵਾ ਦਾ ਸ਼ੈਲਰ ਮਾਲਕਾਂ ਦਾ ਹਾਂ ਜੀ ਜੀ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ ਪਹਿਲਾਂ ਮੀਟਿੰਗ ਹੋਈ ਸੀ ਉਹਨਾਂ ਨੇ ਕਿਹਾ ਸੀ 31 ਮਾਰਚ ਤੱਕ ਅਸੀਂ ਕਲੀਅਰ ਕਰ ਦਾਂਗੇ ਪਰੰਤੂ ਉਹਨਾਂ ਨੇ ਹਲੇ ਤੱਕ ਕੀਤਾ ਨਹੀਂ ਇੱਕ ਵਾਰ ਫੇਰ ਅਸੀਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਮਾਲ ਕਲੀਅਰ ਕਰਨ ਤਾਂ ਕਿ ਜੀਜੀ ਦੇ ਮੱਥੇ ਸਾਨੂੰ ਕੋਈ ਸਮੱਸਿਆ ਨਾ ਹੋਵੇ। ਅਧਿਕਾਰਕ ਨੈਾਇਕੀ ਕਹਿੰਦੇ ਕਿ ਨਾ ਹੋਊਗੀ। ਅਧਿਐਗ 24 ਘੰਟੇ ਦੇ ਵਿੱਚ ਨਾਲ ਦੀ ਨਾਲ ਹੁੰਦੀ ਰੋਕ ਕੋਈ ਪ੍ਰੋਬਲਮ ਨਹੀਂ ਆਉਂਦੀ।